ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰੇ ਦਾਦੂ ਦੀ ਗਰਲਫਰੈਂਡ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਪ੍ਰਵਿੰਦਰ ਕੌਰ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਪਹਿਲੇ ਤਿੰਨ ਭਾਗ ਪਸੰਦ ਆਏ ਹੋਣਗੇ ਤੇ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਰਾਤ ਕਾਫੀ ਹੋ ਗਈ ਸੀ, ਪਰ ਮੈਂ ਦਾਦੂ ਦੀਆਂ ਗੱਲਾਂ ਵਿੱਚ ਇੰਨਾ ਮਸਤ ਸੀ ਕਿ ਸਾਨੂੰ ਵਕਤ ਦਾ ਕੋਈ ਅੰਦਾਜ਼ਾ ਹੀ ਨਹੀਂ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਵੀ ਸੀ ਕਿ ਕੱਲ੍ਹ ਸ਼ਨੀਵਾਰ ਹੀ ਹੈ, ਮੈਂ ਕਿਹੜਾ ਸਕੂਲ ਜਾਣਾ ਹੈ ਤੇ ਦਾਦੂ ਵੀ ਹੁਣ ਰਿਟਾਇਰ ਨੇ, ਉਹਨਾਂ ਨੇ ਵੀ ਆਫਿਸ ਨਹੀਂ ਜਾਣਾ। ਇਸ ਕਰਕੇ ਮੈਂ ਉਹਨਾਂ ਨੂੰ ਧਿਆਨ ਨਾਲ ਸੁਣਦਾ ਰਿਹਾ ਤੇ ਉਹਨਾਂ ਦੇ ਚਿਹਰੇ ਤੇ ਹਾਵ ਭਾਵ ਦੇਖਦਾ ਰਿਹਾ। ਭਾਵੇਂ ਮੇਰੇ ਦਾਦੂ ਦੇ ਸਿਰ ਤੇ ਸਾਰੇ ਵਾਲ ਚਿੱਟੇ ਸੀ, ਉਹਨਾਂ ਦੀਆਂ ਅੱਖਾਂ ਤੇ ਲੱਗਾ ਚਸ਼ਮਾ ਉਹਨਾਂ ਦੀ ਨਿਗਾਹ ਕਿੰਨੀ ਘੱਟ ਦੱਸਦਾ ਸੀ। ਉਹਨਾਂ ਦੀ ਦਾੜ੍ਹੀ ਵਿੱਚ ਵਿਰਲਾ ਵਿਰਲਾ ਵਾਲ ਕਾਲਾ ਸੀ, ਪਰ ਉਹਨਾਂ ਦਾ ਜਜ਼ਬਾ ਜਵਾਨ ਸੀ, ਉਹਨਾਂ ਦਾ ਪਿਆਰ ਜਵਾਨ ਸੀ। ਮੈਂ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣਨ ਲੱਗਾ। ਇੰਨਾ ਕੁਝ ਹੋ ਜਾਣ ਤੋਂ ਬਾਅਦ ਮੈਂ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਮੇਰਾ ਬੈਂਕ ਵਿੱਚ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ। ਅੱਜ ਜਿਸ ਦੇ ਕਰਕੇ ਮੇਰਾ ਪਿਆਰ ਮੇਰੇ ਤੋਂ ਦੂਰ ਸੀ, ਮੈਂ ਉਸ ਨੂੰ ਦੇਖ ਨਹੀਂ ਸੀ ਸਕਦਾ। ਮੈਂ ਭੱਜੀ ਨੂੰ ਹਰ ਵੇਲੇ ਆਪਣੇ ਸਾਹਮਣੇ ਬਰਦਾਸ਼ਤ ਨਹੀਂ ਕਰ ਸਕਦਾ ਸੀ। ਮੈਂ ਹਰ ਕਿਸੇ ਨਾਲ ਬਿਨਾਂ ਗੱਲ ਤੇ ਉਲਝਦਾ ਹੀ ਰਹਿੰਦਾ ਸੀ। ਇਹ ਸਭ ਦੇਖਦੇ ਹੋਏ ਮੇਰੇ ਬੈਂਕ ਵਾਲਿਆਂ ਨੇ ਮੈਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਕੁਝ ਦਿਨ ਦੀ ਛੁੱਟੀ ਲੈ ਲਵਾਂ, ਪਰ ਮੈਂ ਕਿਸੇ ਦੀ ਗੱਲ ਨਾ ਸੁਣੀ ਤੇ ਮੈਂ ਕੰਮ ਛੱਡ ਵਾਪਸ ਪਿੰਡ ਆ ਗਿਆ। ਘਰ ਆ ਕੇ ਵੀ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਸੀ ਕਰਦਾ, ਬਸ ਅੰਦਰੋਂ ਹੀ ਅੰਦਰ ਘੁੱਟਦਾ ਰਹਿੰਦਾ ਸੀ। ਕਿਸੇ ਨਾਲ ਗੱਲ ਨਹੀਂ ਕਰਨੀ ਸੀ ਤੇ ਕਿਤੇ ਬਾਹਰ ਨਹੀਂ ਸੀ ਜਾਣਾ। ਜਦੋਂ ਕਿਸੇ ਨੇ ਪੁੱਛਣਾ ਤਾਂ ਮੈਂ ਕਹਿਣਾ ਕਿ ਮੈਂ ਪੇਪਰ ਦੀ ਤਿਆਰੀ ਕਰਨ ਆਇਆ ਹਾਂ। ਉਧਰ ਪਿੰਡ ਵਾਲਿਆਂ ਨੇ ਬਾਪੂ ਜੀ ਨੂੰ ਮੇਰੇ ਇਸ ਰਵੱਈਏ ਦਾ ਹੱਲ ਵਿਆਹ ਦੱਸਿਆ। ਮੇਰੇ ਘਰਦਿਆਂ ਨੇ ਮੇਰੇ ਲਈ ਕਈ ਕੁੜੀਆਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਮੈਨੂੰ ਉਸ ਵੇਲੇ ਇਸ ਗੱਲ ਦੀ ਭਿਣਕ ਵੀ ਨਹੀਂ ਸੀ। ਮੈਂ ਬੈਂਕ ਦੀ ਨੌਕਰੀ ਛੱਡ ਦਿੱਤੀ ਸੀ, ਜਿਸ ਦਾ ਜ਼ਿਕਰ ਮੈਂ ਕਿਸੇ ਕੋਲ ਨਹੀਂ ਕੀਤਾ ਸੀ। ਪਿੰਡ ਆ ਮੈਂ ਟੈਲੀਫੋਨ ਡਿਪਾਰਟਮੈਂਟ ਦੇ ਫਾਰਮ ਭਰ ਦਿੱਤੇ ਤੇ ਮੇਰੀ ਕਿਸਮਤ ਚੰਗੀ ਸੀ, ਮੈਨੂੰ ਉੱਥੇ ਨੌਕਰੀ ਮਿਲ ਗਈ ਸੀ। ਹੁਣ ਮੈਂ ਚੰਡੀਗੜ੍ਹ ਤੋਂ ਰੋਪੜ ਸ਼ਿਫਟ ਹੋਣ ਦਾ ਸੋਚ ਰਿਹਾ ਸੀ। ਉਧਰ ਬਾਪੂ ਜੀ ਦੇ ਦਿਮਾਗ ਵਿੱਚ ਮੇਰੇ ਵਿਆਹ ਦੀ ਗੱਲ ਬੈਠ ਗਈ ਸੀ। ਬਾਪੂ ਜੀ ਨੇ ਮੇਰਾ ਰਿਸ਼ਤਾ ਪੱਕਾ ਕਰਤਾ। ਮੈਂ ਹੈਰਾਨ ਹੋ ਕੇ ਪੁੱਛਿਆ, ਦਾਦੂ, ਤੁਹਾਡੇ ਤੋਂ ਪੁੱਛੇ ਤੋਂ ਬਿਨਾਂ ਹੀ ਕਰਤਾ? ਤੁਸੀਂ ਕੁੜੀ ਨੂੰ ਦੇਖਿਆ ਸੀ? ਦਾਦੂ ਮੇਰੇ ਵੱਲ ਵੇਖ ਕੇ ਹੱਸਣ ਲੱਗੇ ਤੇ ਬੋਲੇ, ਪੁੱਤਰਾ, ਤੇਰਾ ਦਾਦਾ ਪਹਿਲਾ ਬੰਦਾ ਸੀ ਉਦੋਂ ਜਿਹਨੇ ਵਿਆਹ ਤੋਂ ਪਹਿਲਾਂ ਕੁੜੀ ਦੇਖੀ ਵੀ ਸੀ ਤੇ ਉਹਨੂੰ ਪਰਨੀਤ ਬਾਰੇ ਵੀ ਦੱਸ ਦਿੱਤਾ ਸੀ।
ਕੀ? ਮੈਂ ਸਮਝਿਆ ਨਹੀਂ, ਦੁਬਾਰਾ ਦੱਸੋ ਦਾਦੂ। ਲੈ ਸੁਣ ਫਿਰ, ਮੇਰੇ ਬਾਪੂ ਜੀ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਦੋਸਤ ਨੇ ਆਪਣੀ ਭਤੀਜੀ ਦਾ ਰਿਸ਼ਤਾ ਦੱਸਿਆ ਸੀ ਅਤੇ ਉਹ ਕੁੜੀ ਤੇਰੇ ਲਈ ਕੁੜੀ ਦੇਖੀ ਤੇ ਰਿਸ਼ਤਾ ਪੱਕਾ ਕਰਤਾ ਬੱਸ। ਮੈਂ ਉਸ ਵੇਲੇ ਆਪਣੇ ਪੈਰਾਂ ਤੇ ਖੜ੍ਹਾ ਸੀ ਤੇ ਮੈਨੂੰ ਟੈਲੀਫੋਨ ਡਿਪਾਰਟਮੈਂਟ ਵਿੱਚ ਨੌਕਰੀ ਮਿਲ ਗਈ ਸੀ। ਤਨਖਾਹ ਵੀ ਪੂਰੇ ਇੱਕ ਹਜ਼ਾਰ ਰੁਪਏ ਸੀ। ਮੈਂ ਉਸ ਵੇਲੇ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ। ਮੈਂ ਗੁੱਸੇ ਵਿੱਚ ਨਾਂਹ ਕਰ ਦਿੱਤੀ। ਮੇਰੇ ਬਾਪੂ ਜੀ ਅੱਗੇ ਕੋਈ ਨਹੀਂ ਬੋਲਦਾ ਸੀ, ਪਰ ਮੈਂ ਉਹਨਾਂ ਦਾ ਪੁੱਤ ਹੋ ਕੇ ਉਹਨਾਂ ਅੱਗੇ ਬੋਲਿਆ ਤੇ ਲੜਿਆ ਵੀ ਕਿ ਮੈਂ ਨਹੀਂ ਕਰਾਉਣਾ ਵਿਆਹ। ਬਾਪੂ ਜੀ ਵੀ ਗੁੱਸੇ ਵਿੱਚ ਬੋਲੇ ਕਿ ਜੇ ਤੂੰ ਵਿਆਹ ਨਹੀਂ ਕਰਵਾਉਣਾ ਤਾਂ ਇੱਥੋਂ ਨਿਕਲ ਜਾ। ਇਹ ਗੱਲ ਸੁਣ ਕੇ ਆਪਣਾ ਸਮਾਨ ਪੈਕ ਕੀਤਾ ਤੇ ਘਰੋਂ ਨਿਕਲਣ ਲੱਗਾ। ਇੰਨੇ ਨੂੰ ਮੇਰੇ ਮਾਂ ਜੀ ਮੈਨੂੰ ਰੋ-ਰੋ ਕੇ ਰੋਕਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ। ਮੇਰੇ ਘਰੋਂ ਨਿਕਲ ਇਕਬਾਲ ਕੋਲ ਚੰਡੀਗੜ੍ਹ ਆ ਗਿਆ। ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਬਾਪੂ ਜੀ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਤਿੰਨ ਚਾਰ ਦਾ ਦਿਨ ਬਾਅਦ ਉਹਨਾਂ ਦੀ ਮੌਤ ਹੋ ਗਈ। ਮੈਂ ਉਸੇ ਦਿਨ ਇਕਬਾਲ ਨਾਲ ਪਿੰਡ ਆ ਗਿਆ, ਪਰ ਬਾਪੂ ਜੀ ਮੈਨੂੰ ਛੱਡ ਕੇ ਜਾ ਚੁੱਕੇ ਸੀ। ਮੈਂ ਉਹਨਾਂ ਤੋਂ ਮਾਫੀ ਵੀ ਨਾ ਮੰਗ ਸਕਿਆ। ਇਹ ਸਭ ਬੋਲ ਦਾਦੂ ਰੋਣ ਲੱਗ ਪਏ। ਮੈਂ ਆਪਣੀ ਜਗ੍ਹਾ ਤੋਂ ਉੱਠ ਕੇ ਪਾਣੀ ਲੈ ਕੇ ਆਇਆ ਤੇ ਜ਼ਬਰਦਸਤੀ ਉਹਨਾਂ ਨੂੰ ਇੱਕ ਦੋ ਘੁੱਟ ਪਾਣੀ ਦੇ ਪਿਆਏ। ਪਾਣੀ ਪੀਣ ਤੋਂ ਬਾਅਦ ਉਹਨਾਂ ਨੇ ਅੱਖਾਂ ਤੋਂ ਚਸ਼ਮਾ ਲਾਹ ਕੇ ਉਹਨਾਂ ਨੂੰ ਸਾਫ਼ ਕਰਦੇ ਹੋਏ ਅੱਗੇ ਬੋਲੇ, ਲੋਕਾਚਾਰੀ ਕਰਕੇ ਦੋ ਹਾਰ ਵਿਹਾਰ ਕਰਨੇ ਹੀ ਸੀ, ਮੈਂ ਉਹ ਸਭ ਕੀਤੇ। ਹੁਣ ਘਰ ਵਿੱਚ ਸਿਰਫ ਮੈਂ ਤੇ ਮਾਂ ਜੀ ਸੀ। ਮਾਂ ਜੀ ਮੇਰੇ ਨਾਲ ਸਿਰਫ ਕੰਮ ਦੀ ਗੱਲ ਕਰਦੇ ਸੀ। ਮੈਂ ਮਾਂ ਜੀ ਤੋਂ ਮਾਫੀ ਮੰਗਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਜੋ ਮੈਂ ਉਹਨਾਂ ਅੱਗੇ ਬੋਲਿਆ, ਮੈਨੂੰ ਮਾਫ ਕਰ ਦਿਓ, ਪਰ ਮਾਂ ਜੀ ਚੁੱਪ ਸੀ। ਮੇਰੇ ਵਾਰ-ਵਾਰ ਬੋਲਣ ਤੇ ਵੀ ਮਾਂ ਜੀ ਟਸ ਤੋਂ ਮਸ ਨਹੀਂ ਹੋਏ। ਮੈਂ ਬਹੁਤ ਰੋਇਆ, ਬੜੇ ਹੱਥ ਪੈਰ ਜੋੜੇ, ਪਰ ਮਾਂ ਜੀ ਨੇ ਨਹੀਂ ਮੰਨੇ। ਫਿਰ ਇਕਬਾਲ ਨੇ ਮੈਨੂੰ ਇੱਕ ਤਰੀਕਾ ਦੱਸਿਆ। ਉਸ ਤੋਂ ਮੇਰੀ ਕਹਾਣੀ ਤੁਹਾਨੂੰ ਥੋੜ੍ਹੀ ਅਜੀਬ ਲੱਗ ਰਹੀ ਹੋਵੇਗੀ, ਪਰ ਇਹ ਅੱਜ ਕੱਲ੍ਹ ਦੀ ਸੱਚਾਈ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਦੀ ਹਿੰਮਤ ਰੱਖਦੀ ਹੈ। ਜਿੱਥੇ ਮੈਂ ਅੱਜ ਦਾਦਾ ਹੋ ਕੇ ਆਪਣੀ ਮਾਂ ਦੇ ਜਜ਼ਬਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਉੱਥੇ ਹੀ ਮੇਰਾ ਪੋਤਾ ਮੇਰੀ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਸਿਰਫ ਇਸ ਕਰਕੇ ਮੁਮਕਿਨ ਹੈ ਕਿਉਂਕਿ ਮੇਰੇ ਮਾਂ-ਬਾਪ ਨੇ ਮੇਰੇ ਵਿੱਚ ਆਪਣੇ ਸੰਸਕਾਰ ਭਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅੱਜ ਮੈਂ ਆਪਣੇ ਪੋਤੇ ਨੂੰ ਆਪਣੀ ਕਹਾਣੀ ਸੁਣਾ ਕੇ ਉਸ ਦੇ ਵਿੱਚ ਮਾਂ-ਬਾਪ ਦੀ ਇੱਜ਼ਤ ਕਰਨ ਤੇ ਉਹਨਾਂ ਨੂੰ ਗਵਾ ਦੇਣ ਦਾ ਦੁੱਖ ਦੱਸ ਰਿਹਾ ਸੀ।
ਤਾਂ ਕਿ ਸਮਾਂ ਰਹਿੰਦੇ ਮੇਰਾ ਪੋਤਾ ਉਹ ਗਲਤੀਆਂ ਨਾ ਕਰੇ ਜਿਸ ਨੂੰ ਮੈਂ ਕਰਕੇ ਅੱਜ ਇੱਥੇ ਖੜ੍ਹਾ ਹਾਂ। ਬੀਤਿਆ ਵਕਤ ਕਦੇ ਵਾਪਸ ਨਹੀਂ ਆਉਂਦਾ। ਅੱਜ ਵੀ ਦਿਲ ਕਰਦਾ ਹੈ ਕਿ ਭੱਜ ਕੇ ਮਾਂ ਜੀ ਨੂੰ ਰੋਂਦੀ ਦੀ ਗੋਦੀ ਵਿੱਚ ਸਿਰ ਰੱਖ ਲਵਾਂ ਤੇ ਕਵਾਂ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਆਪਣੇ ਬਾਪੂ ਜੀ ਦੇ ਪੈਰੀਂ ਹੱਥ ਲਗਾ ਕੇ ਉਹਨਾਂ ਤੋਂ ਮਾਫ਼ੀ ਮੰਗਾਂ, ਪਰ ਇਹ ਸਭ ਕੁਝ ਹੁਣ ਨਾਮੁਮਕਿਨ ਹੈ। ਉਹ ਜਦੋਂ ਮੁਸੀਬਤ ਆਉਂਦੀ ਹੈ ਤਾਂ ਉਹ ਤੁਹਾਨੂੰ ਸਾਰੇ ਪਾਸੇ ਤੋਂ ਘੇਰ ਲੈਂਦੀ ਹੈ। ਉਸ ਵੇਲੇ ਤੁਹਾਨੂੰ ਇੰਜ ਮਹਿਸੂਸ ਹੁੰਦਾ ਹੈ ਸਾਰੇ ਰਸਤੇ ਬੰਦ ਹੋ ਗਏ ਹੋਣ, ਪਰ ਪਰਮਾਤਮਾ ਜਦੋਂ ਇੱਕ ਰਸਤਾ ਬੰਦ ਕਰਦਾ ਹੈ ਤਾਂ ਉਹ ਤੁਹਾਡੇ ਲਈ ਪਹਿਲੇ ਤੋਂ ਹੀ ਇੱਕ ਰਸਤਾ ਹੋਰ ਖੋਲ੍ਹ ਦਿੰਦਾ ਹੈ। ਉਸ ਵੇਲੇ ਇਕਬਾਲ ਨੇ ਮੈਨੂੰ ਇਹ ਸਲਾਹ ਦਿੱਤੀ ਕਿ ਮੈਂ ਆਪਣੀਆਂ ਭੈਣਾਂ ਨਾਲ ਗੱਲ ਕਰਾਂ। ਮੈਂ ਉਸ ਦੇ ਕਹਿਣ ਤੇ ਆਪਣੀਆਂ ਦੋਨਾਂ ਭੈਣਾਂ ਨੂੰ ਆਪਣੇ ਘਰ ਵਿੱਚ ਸੱਦ ਲਿਆ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਕਿ ਮੈਂ ਮਾਂ ਜੀ ਨੂੰ ਸਮਝਾਵਾਂ ਕਿਵੇਂ ਕਿ ਮੈਂ ਸਿਰਫ ਉਹਨਾਂ ਅੱਗੇ ਆਪਣੀ ਗੱਲ ਰੱਖੀ ਸੀ। ਮੈਂ ਵੀ ਬਾਪੂ ਜੀ ਨੂੰ ਬਹੁਤ ਪਿਆਰ ਕਰਦਾ ਸੀ। ਚਾਰ ਮਹੀਨੇ ਬਾਅਦ ਮਾਂ ਜੀ ਨੇ ਮੇਰੇ ਨਾਲ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਇੱਕ ਸ਼ਰਤ ਤੇ ਉਹ ਮੇਰੇ ਨਾਲ ਗੱਲ ਕਰਨਗੇ, ਜੇ ਮੈਂ ਬਾਪੂ ਜੀ ਦੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾ ਲਵਾਂ, ਨਹੀਂ ਤਾਂ ਮੈਂ ਇਹ ਸਮਝਾਂ ਜਿੱਥੇ ਮੇਰੇ ਬਾਪੂ ਜੀ ਗਏ ਉੱਥੇ ਮਾਂ ਵੀ ਗਈ, ਤੂੰ ਇਹੀ ਸਮਝੀਂ, ਨਹੀਂ ਫਿਰ। ਮੈਂ ਉਹਨਾਂ ਦੀ ਗੱਲ ਮੰਨ ਲਈ ਤੇ ਮੈਂ ਕਿਹਾ ਠੀਕ ਹੈ, ਮੈਂ ਉਸੇ ਕੁੜੀ ਨਾਲ ਵਿਆਹ ਕਰਵਾਵਾਂਗਾ, ਪਰ ਮੈਂ ਵਿਆਹ ਤੋਂ ਪਹਿਲਾਂ ਉਹਨੂੰ ਇੱਕ ਵਾਰ ਮਿਲਣਾ ਹੈ। ਵਿਆਹ ਤੋਂ ਪਹਿਲਾਂ ਮਿਲਣਾ ਅਪਸ਼ਗਨ ਮੰਨਦੇ ਸੀ ਉਦੋਂ, ਪਰ ਮੇਰੀ ਜਿੱਦ ਅੱਗੇ ਬਾਕੀ ਹਰ ਹਾਰ ਗਏ ਤੇ ਮੇਰੀ ਗੱਲ ਮੰਨ ਵੀ ਲਈ ਗਈ। ਮਿਲਣਾ ਇੱਕ ਗੁਰਦੁਆਰਾ ਸਾਹਿਬ ਵਿੱਚ ਤੈਅ ਹੋਇਆ। ਮੇਰੇ ਦਿਲ ਦਿਮਾਗ ਵਿੱਚ ਸਿਰਫ ਪਰਨੀਤ ਹੀ ਸੀ, ਇਸ ਲਈ ਮੈਂ ਇਹ ਸੋਚਿਆ ਸੀ ਕਿ ਕੁੜੀ ਨੂੰ ਮਿਲ ਕੇ ਉਸ ਨੂੰ ਸਭ ਸੱਚ-ਸੱਚ ਦੱਸ ਦੇਵਾਂ ਤੇ ਉਹ ਆਪੇ ਹੀ ਰਿਸ਼ਤਾ ਤੋੜ ਦੇਣਗੇ। ਪਰ ਮੈਂ ਇਹ ਭੁੱਲ ਗਿਆ ਸੀ ਕਿ ਉਹ ਇੱਕ ਕੁੜੀ ਹੈ, ਮੇਰੀਆਂ ਹੀ ਭੈਣਾਂ ਵਾਂਗ, ਜੋ ਆਪਣੇ ਮੂੰਹੋਂ ਇਹ ਵੀ ਨਹੀਂ ਦੱਸ ਪਾਈ ਸੀ ਪਾਈਆਂ ਸੀ ਕਿ ਉਹ ਵਿਆਹ ਕਰਵਾਉਣਾ ਚਾਹੁੰਦੀਆਂ ਨੇ ਜਾਂ ਨਹੀਂ। ਬਸ ਜੋ ਬਾਪੂ ਜੀ ਨੇ ਕਹਿਤਾ ਚੁੱਪਚਾਪ ਮੰਨ ਲਿਆ। ਉਹੀ ਹਾਲ ਇੱਧਰ ਸੀ। ਮੈਂ ਉਸ ਕੁੜੀ ਨੂੰ ਸਭ ਦੱਸ ਦਿੱਤਾ, ਇਹ ਸੋਚ ਕਿ ਉਹ ਆਪਣੇ ਘਰ ਜਾ ਕੇ ਸਭ ਦੱਸ ਦੇਵੇਗੀ ਤੇ ਰਿਸ਼ਤਾ ਆਪਣੇ ਆਪ ਟੁੱਟ ਜਾਏਗਾ, ਪਰ ਇੰਜ ਦਾ ਕੁਝ ਨਹੀਂ ਹੋਇਆ। ਮੇਰਾ ਵਿਆਹ ਪੱਕਾ ਹੋ ਗਿਆ। ਹਜੇ ਦਾਦੂ ਬੋਲ ਹੀ ਰਹੇ ਸੀ, ਮੈਂ ਫਿਰ ਵਿੱਚ ਹੀ ਬੋਲ ਪਿਆ, ਉਹ ਕੁੜੀ ਕੌਣ ਸੀ ਤੇ ਦਾਦੀ ਮਾਂ ਕਿੱਥੇ ਗਏ? ਉਹਨਾਂ ਨਾਲ ਵਿਆਹ ਕਦੋਂ ਹੋਇਆ? ਦਾਦੂ ਬੋਲੇ, ਉਹ ਯਾਰ ਸਾਹ ਵੀ ਲੈ ਲਿਆ ਕਰ, ਕਿੰਨਾ ਕੁਝ ਦੱਸਤਾ, ਹਜੇ ਵੀ ਤੇਰੇ ਸਵਾਲ ਨਹੀਂ ਖਤਮ ਹੁੰਦੇ। ਉਹ ਕੁੜੀ ਹੋਰ ਕੋਈ ਨਹੀਂ, ਤੇਰੀ ਦਾਦੀ ਸੀ, ਬਸੰਤ ਕੌਰ।
ਇੱਕ ਹਫ਼ਤੇ ਦੇ ਅੰਦਰ ਹੀ ਮੇਰਾ ਵਿਆਹ ਹੋ ਗਿਆ। ਅਜੇ ਡੋਲੀ ਘਰ ਨਹੀਂ ਆਈ ਸੀ ਕਿ ਇੱਕ ਮਨਹੂਸ ਖ਼ਬਰ ਆ ਗਈ ਕਿ ਪਰਨੀਤ ਕੌਰ ਦਾ ਐਕਸੀਡੈਂਟ ਹੋ ਗਿਆ। ਮੈਂ ਘਰ ਆ ਕੇ ਸਿੱਧਾ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਦੋ ਜੋੜੀ ਕੱਪੜੇ ਚੁੱਕ ਦਿੱਲੀ ਲਈ ਟ੍ਰੇਨ ਫੜ ਲਈ। ਮੈਂ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਜਿਸ ਨੂੰ ਮੈਂ ਵਿਆਹ ਕੇ ਲਿਆਇਆ ਹਾਂ, ਉਹ ਵੀ ਮੇਰੀ ਜ਼ਿੰਮੇਵਾਰੀ ਹੈ। ਮੈਂ ਬਿਨਾਂ ਕਿਸੇ ਨੂੰ ਕੁਝ ਵੀ ਕਹੇ ਦਿੱਲੀ ਚਲਾ ਗਿਆ। ਉੱਥੇ ਜਾ ਕੇ ਪਤਾ ਚੱਲਿਆ ਕਿ ਪਰਨੀਤ ਨੂੰ ਮੇਰੇ ਵਿਆਹ ਦੀ ਖ਼ਬਰ ਜਦੋਂ ਮਿਲੀ ਤਾਂ ਉਸ ਵੇਲੇ ਉਹ ਸੜਕ ਤੇ ਸੀ। ਉਸ ਨੇ ਸੜਕ ਵਿਚਕਾਰ ਖੜ੍ਹਾ ਹੋ ਮਰਨ ਦੀ ਕੋਸ਼ਿਸ਼ ਕੀਤੀ। ਪਰਮਾਤਮਾ ਨੇ ਉਸ ਨੂੰ ਬਚਾ ਲਿਆ। ਉਹ ਪਰ ਉਸ ਦੀ ਇੱਕ ਲੱਤ ਕੱਟੀ ਗਈ। ਮੈਂ ਇਹ ਸਭ ਸੁਣ ਕੇ ਆਪਣੇ ਆਪ ਨੂੰ ਇੱਕ ਗੁਨਾਹ ਗੁਨਾਹਗਾਰ ਸਮਝਣ ਲੱਗਾ ਤੇ ਆਪਣੇ ਆਪ ਨਾਲ ਤੇ ਆਪਣੇ ਪਰਿਵਾਰ ਨਾਲ ਨਫ਼ਰਤ ਕਰਨ ਲੱਗ ਪਿਆ। ਜੇ ਬਾਪੂ ਜੀ ਮੰਨ ਜਾਂਦੇ ਜਾਂ ਅੱਜ ਤਿੰਨ ਜ਼ਿੰਦਗੀਆਂ ਨਾ ਖਰਾਬ ਹੁੰਦੀਆਂ। ਤੇ ਬਿਲ ਇਕਬਾਲ ਮੇਰੇ ਨਾਲ ਸੀ। ਉਸਨੇ ਮੈਨੂੰ ਘਰ ਜਾਣ ਦੀ ਸਲਾਹ ਦਿੱਤੀ ਤੇ ਕਿਹਾ ਕਿ ਮੈਂ ਪਰਨੀਤ ਨੂੰ ਭੁੱਲ ਜਾਵਾਂ ਤੇ ਹੁਣ ਬਸੰਤ ਬਾਰੇ ਸੋਚਾਂ। ਮੈਂ ਵਾਪਸੀ ਦੀ ਟ੍ਰੇਨ ਫੜ ਤਾਂ ਲਈ ਸੀ, ਪਰ ਰਸਤੇ ਸਾਰੇ ਰਸਤੇ ਮੈਂ ਰੋਂਦਾ ਆਇਆ। ਅੱਜ ਮੈਂ ਇੱਕ ਵਾਰ ਫਿਰ ਆਪਣਾ ਸਭ ਕੁਝ ਹਾਰ ਗਿਆ ਸੀ। ਰੱਬ ਨੇ ਮੈਨੂੰ ਪਤਾ ਨਹੀਂ ਕਿਸ ਗੁਨਾਹ ਦੀ ਸਜ਼ਾ ਦਿੱਤੀ ਸੀ। ਉਹ ਬਿਸ਼ਨ ਜੋ ਪਿਆਰ ਨਾਲ ਭਰਿਆ ਹੋਇਆ ਸੀ, ਜਿਸ ਦੇ ਅੰਦਰ ਬਹੁਤ ਸੁਪਨੇ ਸੀ, ਜੋ ਹੱਸਦਾ ਖੇਡਦਾ ਸੀ, ਉਹਨੂੰ ਮੈਂ ਪਰਨੀਤ ਕੋਲ ਛੱਡ ਆਇਆ ਸੀ। ਇਹ ਜੋ ਬਿਸ਼ਨ ਵਾਪਸ ਆਇਆ ਸੀ, ਉਹ ਨਫ਼ਰਤ ਨਾਲ ਭਰਿਆ ਸੀ, ਜਿਸ ਦੇ ਅੰਦਰ ਸੁਪਨੇ ਸਜਾਉਣ ਦੀ ਤੇ ਜੀਣ ਦੀ ਇੱਛਾ ਖਤਮ ਹੋ ਚੁੱਕੀ ਸੀ। ਬਸੰਤ ਨੇ ਮੇਰੇ ਘਰ ਨੂੰ ਅਪਣਾ ਲਿਆ ਸੀ। ਉਹ ਘਰ ਦਾ ਸਾਰਾ ਕੰਮ ਜਾਣਦੀ ਸੀ। ਉਹ ਪੜ੍ਹੀ ਲਿਖੀ ਵੀ ਸੀ। ਉਸ ਵੇਲੇ ਗਿਆਨੀ ਕੋਈ ਵਿਰਲਾ ਵਿਰਲਾ ਬੰਦਾ ਹੀ ਕਰਦਾ ਸੀ ਤੇ ਮੇਰੇ ਸਹੁਰਾ ਸਾਹਿਬ ਆਪਣੇ ਪਿੰਡ ਦੇ ਸਰਪੰਚ ਸੀ। ਉਹਨਾਂ ਦੀ ਉੱਠਣੀ ਬੈਠਣੀ ਚੰਗੇ ਲੋਕਾਂ ਵਿੱਚ ਸੀ। ਉਹਨਾਂ ਬਸੰਤ ਦੀ ਗੌਰਮੈਂਟ ਜੌਬ ਲਗਵਾ ਦਿੱਤੀ। ਇੱਕ ਸਾਲ ਮੈਂ ਤੇ ਬਸੰਤ ਇੱਕੋ ਘਰ, ਇੱਕੋ ਕਮਰੇ ਵਿੱਚ ਰਹਿੰਦੇ, ਖਾਂਦੇ ਪੀਂਦੇ, ਸੌਂਦੇ ਸੀ, ਪਰ ਸਾਡੇ ਵਿੱਚ ਕਪਲ ਵਾਲੀ ਕੋਈ ਵੀ ਗੱਲ ਨਹੀਂ ਸੀ। ਮੈਂ ਉਸ ਨੂੰ ਕਦੀ ਵੀ ਕਿਤੇ ਬਾਹਰ ਨਹੀਂ ਸੀ ਲੈ ਕੇ ਗਿਆ ਅਤੇ ਨਾ ਹੀ ਕੋਈ ਗਿਫਟ ਦਿੱਤਾ ਸੀ। ਮੈਂ ਤਾਂ ਸਿੱਧੇ ਮੂੰਹ ਉਸ ਨਾਲ ਗੱਲ ਵੀ ਨਹੀਂ ਸੀ ਕਰਦਾ। ਮਾਂ ਜੀ ਸਭ ਦੇਖਦੇ ਹੋਏ ਚੁੱਪ ਸੀ। ਉਹ ਜਿੱਥੇ ਵੀ ਜਾਂਦੇ, ਬਸੰਤ ਨੂੰ ਆਪਣੇ ਨਾਲ ਲੈ ਜਾਂਦੇ। ਜੋ ਵੀ ਕੱਪੜੇ ਗਹਿਣੇ ਸਭ ਮਾਂ ਜੀ ਉਸ ਨੂੰ ਦਵਾਉਂਦੇ ਸੀ। ਉਸ ਦੀ ਪੜ੍ਹਾਈ ਪੂਰੀ ਹੋਣ ਤੇ ਉਸ ਦੀ ਜੌਬ ਉਹਦੇ ਹੀ ਪਿੰਡ ਲੱਗ ਗਈ। ਉਹ ਛੇ ਮਹੀਨੇ ਆਪਣੇ ਪੇਕੇ ਘਰ ਰਹੀ ਸੀ। ਮਾਂ ਜੀ ਤੇ ਮੇਰੀਆਂ ਭੈਣਾਂ ਉਸ ਨੂੰ ਮਿਲਣ ਜਾਂਦੀਆਂ ਰਹੀਆਂ। ਮੈਂ ਉਸ ਨੂੰ ਇੱਕ ਦਿਨ ਵੀ ਮਿਲਣ ਨਹੀਂ ਗਿਆ ਤੇ ਨਾ ਹੀ ਕੋਈ ਫੋਨ ਕੀਤਾ। ਪਤਾ ਨਹੀਂ ਉਸਨੇ ਘਰਦਿਆਂ ਨੂੰ ਕਿਵੇਂ ਸਮਝਾਇਆ ਹੋਵੇਗਾ। ਇਹ ਗੱਲ ਮੈਂ ਅਜੇ ਤੱਕ ਨਹੀਂ ਸਮਝ ਪਾਇਆ। ਉਧਰ ਮੇਰੀ ਜੌਬ ਰੋਪੜ ਵਿੱਚ ਲੱਗ ਗਈ ਸੀ। ਮੈਂ ਉੱਥੇ ਜਾ ਆਪਣਾ ਇੱਕ ਘਰ ਖਰੀਦ ਲਿਆ।
ਤੇ ਮੈਂ ਇਕਬਾਲ ਤੋਂ ਪ੍ਰਨੀਤ ਦੀ ਖ਼ਬਰ ਲੈਂਦਾ ਰਹਿੰਦਾ ਸੀ। ਪਰ ਉਸਦੇ ਸਾਹਮਣੇ ਜਾਣ ਦੀ ਮੇਰੀ ਹਿੰਮਤ ਨਹੀਂ ਸੀ। ਮੈਂ ਆਪਣੇ ਆਪ ਨੂੰ ਉਸਦਾ ਦੋਸ਼ੀ ਮੰਨਦਾ ਸੀ। ਤੂੰ ਉਸ ਦਿਨ ਪੁੱਛਦਾ ਸੀ ਨਾ ਕਿ ਦਾਦੂ ਤੁਸੀਂ ਰੁਕੇ ਕਿਉਂ ਨਹੀਂ? ਬੱਸ ਇਹੀ ਉਹ ਗੱਲਾਂ ਨੇ ਜੋ ਮੈਨੂੰ ਉਸਦੇ ਸਾਹਮਣੇ ਜਾਣ ਤੋਂ ਰੋਕਦੀਆਂ ਨੇ। ਫਿਰ ਕੀ ਹੋਇਆ ਦਾਦੂ? ਤੁਸੀਂ ਫਿਰ ਕਦੇ ਮਿਲੇ ਨਹੀਂ ਦੁਬਾਰਾ? ਮਿਲੇ ਸੀ ਬੇਟਾ, ਉਹ ਰਾਤ ਵੀ ਬਹੁਤ ਕਮਾਲ ਦੀ ਸੀ ਜਦੋਂ ਪ੍ਰਨੀਤ ਮੈਨੂੰ ਦੁਬਾਰਾ ਤੋਂ ਜ਼ਿੰਦਗੀ ਵਿੱਚ ਜਿਉਣਾ ਸਿਖਾ ਗਈ ਸੀ। ਮੇਰੀ ਜੌਬ ਸ਼ੁਰੂ ਹੋ ਗਈ ਸੀ। ਮੈਂ ਆਪ ਰੋਪੜ ਚਲਾ ਗਿਆ ਸੀ, ਪਰ ਤੇਰੀ ਦਾਦੀ ਤੇ ਮੇਰੀ ਮਾਂ ਜੀ ਦੋਨੋਂ ਪਿੰਡ ਵਿੱਚ ਹੀ ਰਹਿੰਦੇ ਸੀ। ਫਿਰ ਉਸਦੇ ਪਾਪਾ ਨੇ ਆਪਣੀ ਪਹੁੰਚ ਲੜਾ ਕੇ ਤੇਰੀ ਦਾਦੀ ਦੀ ਨੌਕਰੀ ਵੀ ਰੋਪੜ ਸਰਕਾਰੀ ਸਕੂਲ ਵਿੱਚ ਕਰਵਾ ਦਿੱਤੀ। ਮੈਨੂੰ ਮਜਬੂਰਨ ਰੋਪੜ ਵਿੱਚ ਇੱਕ ਘਰ ਖਰੀਦਣਾ ਪਿਆ। ਮੈਂ ਉਸ ਵੇਲੇ ਤੱਕ ਵੀ ਨਹੀਂ ਚਾਹੁੰਦਾ ਸੀ ਕਿ ਮੈਂ ਬਸੰਤ ਨੂੰ ਆਪਣੇ ਨਾਲ ਰੱਖਾਂ, ਪਰ ਹੁਣ ਉਸ ਘਰ ਵਿੱਚ ਅਸੀਂ ਤਿੰਨੋਂ ਰਹਿ ਰਹੇ ਸੀ, ਇੱਕ ਦੂਜੇ ਤੋਂ ਅਣਜਾਣ। ਇੱਕ ਦਿਨ ਮੈਨੂੰ ਇਕਬਾਲ ਦਾ ਫੋਨ ਆਇਆ। ਇਕਬਾਲ ਨੇ ਦੱਸਿਆ ਕਿ ਉਸਨੂੰ ਅਲਕਾ ਦਾ ਰਿਸ਼ਤਾ ਆਇਆ ਹੈ। ਮੈਂ ਸੁਣ ਹੈਰਾਨ ਸੀ, ਉਹ ਕਿਵੇਂ ਆਇਆ? ਤੇਰੇ ਨਾਲ ਅਲਕਾ ਕੰਟੈਕਟ ਵਿੱਚ ਸੀ? ਇਕਬਾਲ ਨੇ ਕਿਹਾ, ਨਹੀਂ ਨਹੀਂ, ਉਹ ਤਾਂ ਮੈਂ ਜਦੋਂ ਪ੍ਰਨੀਤ ਦਾ ਐਕਸੀਡੈਂਟ ਹੋਇਆ ਸੀ ਉਦੋਂ ਉਹਦੀ ਦੇਖਭਾਲ ਕੀਤੀ ਸੀ, ਉਹਦਾ ਵੱਡਾ ਭਰਾ ਬਣ ਕੇ। ਤਾਂ ਉਹਦੇ ਮੰਮੀ ਪਾਪਾ ਵੀ ਉੱਥੇ ਆਏ ਸੀ। ਉਹਨਾਂ ਮੈਨੂੰ ਦੇਖਿਆ ਤੇ ਇਹ ਵੀ ਦੇਖਿਆ ਕਿ ਮੈਂ ਕਿੰਜ ਇੱਕ ਵੱਡੇ ਭਰਾ ਦੇ ਨਾਤੇ ਸਭ ਸੰਭਾਲ ਰਿਹਾ ਹਾਂ। ਬਸ ਫਿਰ ਇੱਕ ਦਿਨ ਉਹਨਾਂ ਨੇ ਅਲਕਾ ਕੋਲੋਂ ਮੇਰੇ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਮੈਂ ਇਕੱਲਾ ਰਹਿਨਾਂ। ਫਿਰ ਗੱਲ ਪ੍ਰਨੀਤ ਦੇ ਘਰ ਪੁੱਛੀ ਤਾਂ ਉਸਦੇ ਮੰਮੀ ਪਾਪਾ ਨੇ ਮੇਰੀ ਗਵਾਹੀ ਦੇ ਦਿੱਤੀ ਸੀ। ਇਸ ਲਈ ਅਲਕਾ ਦੀ ਫੈਮਿਲੀ ਨੇ ਮੇਰੇ ਨਾਲ ਰਿਸ਼ਤੇ ਦੀ ਗੱਲ ਤੋਰੀ ਤੇ ਪ੍ਰਨੀਤ ਦੇ ਪਾਪਾ ਨੇ ਉਹਨਾਂ ਨੂੰ ਪੂਰਾ ਭਰੋਸਾ ਦਿਵਾਇਆ ਕਿ ਮੁੰਡਾ ਬਹੁਤ ਵਧੀਆ ਹੈ। ਹੁਣ ਤੂੰ ਤੇ ਬਸੰਤ ਭਾਬੀ ਨੇ ਮੇਰੇ ਵਿਆਹ ਤੇ ਜ਼ਰੂਰ ਆਉਣਾ ਹੈ। ਮੈਂ ਇਕਬਾਲ ਤੇ ਅਲਕਾ ਲਈ ਬਹੁਤ ਖੁਸ਼ ਸੀ, ਪਰ ਆਪਣੇ ਤੇ ਪ੍ਰਨੀਤ ਲਈ ਬਹੁਤ ਦੁਖੀ। ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਪਿਆਰ ਨੂੰ ਮੇਰੀ ਹੀ ਨਜ਼ਰ ਲੱਗ ਜਾਵੇਗੀ। ਖੈਰ, ਮੈਂ ਵਿਆਹ ਤੇ ਜਾਣਾ ਹੀ ਸੀ, ਪਰ ਬਸੰਤ ਨੂੰ ਨਾਲ ਲੈ ਕੇ ਜਾਣ ਨੂੰ ਤਿਆਰ ਨਹੀਂ ਸੀ। ਪਰ ਮਾਂ ਜੀ ਦਾ ਫੈਸਲਾ ਸੀ, ਜੇ ਮੈਂ ਵਿਆਹ ਤੇ ਜਾਣਾ ਹੈ ਤਾਂ ਬਸੰਤ ਨਾਲ ਹੀ ਜਾਵੇਗੀ। ਮੇਰੇ ਕੋਲ ਪ੍ਰਨੀਤ ਨੂੰ ਮਿਲਣ ਦਾ ਇਹੀ ਸੁਨਹਿਰੀ ਮੌਕਾ ਸੀ ਜੋ ਮੈਂ ਗਵਾਉਣਾ ਨਹੀਂ ਸੀ ਚਾਹੁੰਦਾ। ਇਸ ਲਈ ਮੈਂ ਉਸ ਨੂੰ ਨਾਲ ਲੈ ਜਾਣ ਲਈ ਤਿਆਰ ਹੋ ਗਿਆ। ਉਸ ਵੇਲੇ ਮੈਂ ਮਰੂਤੀ ਕਾਰ ਨਵੀਂ-ਨਵੀਂ ਲਈ ਸੀ। ਮੈਨੂੰ ਇਕਬਾਲ ਦੇ ਵਿਆਹ ਦਾ ਜ਼ਰਾ ਵੀ ਚਾਅ ਨਹੀਂ ਸੀ। ਸੱਚ ਦੱਸਾਂ ਤਾਂ ਪੁੱਤਰਾ, ਅਸੀਂ ਆਪਣੀ ਨਾਕਾਮੀ ਤੋਂ ਜ਼ਿਆਦਾ ਦੁਖੀ ਨਹੀਂ ਸੀ ਹੁੰਦੇ, ਜਿੰਨਾ ਅਸੀਂ ਕਿਸੇ ਆਪਣੇ ਦੀ ਕਾਮਯਾਬੀ ਤੋਂ ਹੁੰਦੇ ਹਾਂ। ਮੈਂ ਬਸੰਤ ਨੂੰ ਪੈਲਸ ਦੇ ਅੰਦਰ ਛੱਡ ਆਪ ਅਲਕਾ ਨੂੰ ਲੱਭਣ ਦੇ ਬਹਾਨੇ ਪਰਨੀਤ ਨੂੰ ਲੱਭ ਰਿਹਾ ਸੀ। ਮੈਨੂੰ ਕਿਸੇ ਨੇ ਦੱਸਿਆ ਕਿ ਉਹ ਉੱਪਰ ਕਮਰੇ ਵਿੱਚ ਹੈ ਅਲਕਾ ਕੋਲ। ਮੈਂ ਅਲਕਾ ਦੇ ਕੋਲ ਕਮਰੇ ਵਿੱਚ ਚਲਾ ਗਿਆ। ਕਮਰਾ ਬੰਦ ਸੀ। ਮੈਂ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣ ਲੱਗਾ। ਦਰਵਾਜ਼ਾ ਪਤਾ ਨਹੀਂ ਕਿਹਨੇ ਖੋਲ੍ਹਿਆ, ਪਰ ਮੇਰੀ ਨਜ਼ਰ ਪਰਨੀਤ ਤੇ ਆ ਖੜ੍ਹੀ ਹੋਈ। ਪਰਨੀਤ ਮੈਨੂੰ ਦੇਖ ਅੱਖਾਂ ਵਿੱਚ ਹੰਝੂ ਭਰ ਮੇਰੇ ਸਾਹਮਣੇ ਖੜ੍ਹੀ ਸੀ ਤੇ ਮੈਂ ਉਸ ਬਦਨਸੀਬ ਉਹ ਬਦਨਸੀਬ ਸੀ ਜਿਹਦਾ ਪਿਆਰ ਉਹਦੇ ਸਾਹਮਣੇ ਸੀ ਤੇ ਮੈਂ ਉਹਨੂੰ ਚੁੱਪ ਵੀ ਨਹੀਂ ਕਰਵਾ ਸਕਦਾ ਸੀ। ਕੁਝ ਦੇਰ ਲਈ ਮੈਂ ਬਸੰਤ ਨੂੰ ਬਿਲਕੁਲ ਭੁੱਲ ਗਿਆ ਸੀ ਤੇ ਮੌਕਾ ਮਿਲਦੇ ਹੀ ਪਰਨੀਤ ਕੋਲ ਚਲਾ ਗਿਆ। ਉਹ ਅਲਕਾ ਦੇ ਕਮਰੇ ਵਿੱਚ ਹੀ ਸੀ, ਜਿੱਥੇ ਅਲਕਾ ਤਿਆਰ ਹੋ ਕੇ ਬੈਠੀ ਇਕਬਾਲ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਇੱਕ ਪਲ ਲਈ ਮੈਂ ਸਭ ਕੁਝ ਉੱਥੇ ਹੀ ਭੁੱਲ ਗਿਆ ਸੀ ਕਿ ਮੈਂ ਇੱਕ ਵਿਆਹਿਆ ਹੋਇਆ ਆਦਮੀ ਹਾਂ ਅਤੇ ਪਰਨੀਤ ਅਜੇ ਕੁਆਰੀ ਕੁੜੀ ਹੈ। ਮੇਰੇ ਧਿਆਨ ਵਿੱਚ ਬਸ ਇਹ ਆ ਰਿਹਾ ਸੀ ਕਿ ਉਹ ਮੇਰਾ ਪਿਆਰ ਸੀ ਅਤੇ ਅੱਜ ਮੈਨੂੰ ਦੁਨੀਆ ਦੀ ਕੋਈ ਵੀ ਤਾਕਤ ਉਸ ਨੂੰ ਮਿਲਣ ਤੋਂ ਰੋਕ ਨਹੀਂ ਸਕਦੀ। ਮੈਂ ਬਸੰਤ ਬਾਰੇ ਨਹੀਂ ਸੋਚਣਾ ਚਾਹੁੰਦਾ ਸੀ, ਜਦੋਂ ਕਿ ਉਹ ਮੇਰੀ ਪਹਿਲੀ ਜ਼ਿੰਮੇਵਾਰੀ ਸੀ। ਅਲਕਾ ਨੇ ਮੈਨੂੰ ਅੰਦਰ ਆਉਣ ਲਈ ਕਿਹਾ ਅਤੇ ਆਪ ਬਾਹਰ ਚਲੀ ਗਈ। ਮੈਂ ਬਹੁਤ ਹੈਰਾਨ ਸੀ ਕਿ ਅਲਕਾ ਕਮਰੇ ਤੋਂ ਬਾਹਰ ਕਿਉਂ ਗਈ। ਪਰਨੀਤ ਨੇ ਕਿਹਾ ਕਿ ਉਹ ਪਹਿਲਾਂ ਇਹੀ ਗੱਲਾਂ ਕਰ ਰਹੀਆਂ ਸੀ। ਮੇਰੇ ਹਾਲਾਤ ਅਜਿਹੇ ਹੋ ਗਏ ਸਨ ਕਿ ਮੈਂ ਆਪਣੀ ਇੱਛਾ ਅਨੁਸਾਰ ਕੁਝ ਵੀ ਨਹੀਂ ਸੀ ਕਰ ਸਕਦਾ। ਜਦੋਂ ਮੈਂ ਉਸ ਨੂੰ ਆਪਣੀ ਸਾਰੀ ਕਹਾਣੀ ਸੁਣਾਈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੈਂ ਵੀ ਰੋ ਰਿਹਾ ਸੀ। ਉਸ ਨੇ ਮੈਨੂੰ ਹੌਸਲਾ ਦਿੰਦੇ ਹੋਏ ਕਿਹਾ, ਹੁਣ ਤੁਹਾਡੀ ਵਿਆਹੁਤਾ ਜ਼ਿੰਦਗੀ ਸ਼ੁਰੂ ਹੋ ਗਈ ਹੈ। ਆਪਣੀ ਪਤਨੀ ਨਾਲ ਖੁਸ਼ ਰਹੋ। ਮੈਨੂੰ ਨਹੀਂ ਪਤਾ ਕਿ ਮੈਂ ਕੀ ਕਰਾਂਗੀ। ਮੇਰਾ ਜੀਣ ਦਾ ਮਨ ਨਹੀਂ ਕਰਦਾ, ਮੈਂ ਮਰ ਜਾਵਾਂਗੀ। ਸਾਡਾ ਪਿਆਰ ਜੋ ਇਸ ਜਗ੍ਹਾ ਤੇ ਆਇਆ ਹੈ, ਅੱਜ ਮੈਂ ਆਪਣੇ ਪੈਰਾਂ ਤੇ ਖੜ੍ਹੀ ਵੀ ਨਹੀਂ ਹੋ ਸਕਦੀ ਅਤੇ ਨਾ ਹੀ ਤੁਹਾਡੇ ਕੋਲ ਆ ਸਕਦੀ ਹਾਂ। ਮੈਂ ਵੀ ਆਪਣੀ ਕਿਸਮਤ ਤੇ ਰੋ ਰਿਹਾ ਸੀ। ਪਰਨੀਤ ਮੇਰੇ ਵੱਲ ਆਉਣ ਲਈ ਖੜ੍ਹੀ ਹੋਈ, ਪਰ ਉਹ ਡਿੱਗਣ ਵਾਲੀ ਸੀ। ਮੈਂ ਉਸ ਨੂੰ ਆਪਣੀ ਬਾਹਾਂ ਵਿੱਚ ਪਕੜ ਲਿਆ। ਇਹ ਦੇਖਣ ਵਾਲੇ ਨੂੰ ਇੰਜ ਜਾਪ ਰਿਹਾ ਸੀ ਜਿਵੇਂ ਦੋ ਪ੍ਰੇਮੀ ਮਿਲ ਰਹੇ ਹੋਣ, ਪਰ ਅਸੀਂ ਦੋਵੇਂ ਜਾਣਦੇ ਸੀ ਕਿ ਉਸ ਦਿਨ ਸਾਡੇ ਤੇ ਕੀ ਗੁਜ਼ਰ ਰਹੀ ਸੀ। ਉਸ ਦਿਨ ਪਹਿਲੀ ਵਾਰ ਮੈਂ ਪਰਨੀਤ ਨੂੰ ਜੱਫੀ ਵਿੱਚ ਲਿਆ ਸੀ। ਅਸੀਂ ਆਪਣੀ ਕਿਸਮਤ ਤੇ ਰੋ ਰਹੇ ਸੀ ਜਾਂ ਸਾਡੇ ਹਾਲਾਤਾਂ ਤੇ। ਸਾਡਾ ਪਿਆਰ ਇੰਨਾ ਹੋਣ ਦੇ ਬਾਵਜੂਦ ਵੀ ਅਸੀਂ ਦੋਵੇਂ ਪਿਆਰ ਨੂੰ ਤਰਸ ਰਹੇ ਸੀ। ਕੁਝ ਸਮੇਂ ਬਾਅਦ ਆਪਣੇ ਆਪ ਨੂੰ ਸੰਭਾਲਦੇ ਹੋਏ ਪਰਨੀਤ ਨੇ ਪੁੱਛਿਆ ਕਿ ਤੁਹਾਡੀ ਵਿਆਹੁਤਾ ਜ਼ਿੰਦਗੀ ਕਿਵੇਂ ਚੱਲ ਰਹੀ ਹੈ? ਮੈਂ ਵੀ ਆਪਣੀਆਂ ਅੱਖਾਂ ਪੂੰਝ ਕੇ ਕਿਹਾ ਕਿ ਮੇਰੀ ਕੋਈ ਸ਼ਾਦੀਸ਼ੁਦਾ ਜ਼ਿੰਦਗੀ ਨਹੀਂ ਹੈ। ਮੈਂ ਉਸ ਨਾਲ ਕੋਈ ਵੀ ਗੱਲ ਨਹੀਂ ਕਰਦਾ ਹਾਂ ਅਤੇ ਨਾ ਹੀ ਉਹ ਮੇਰੇ ਨਾਲ ਹੈ। ਅਸੀਂ ਸਿਰਫ ਦੋ ਅਣਜਾਣ ਲੋਕ ਹਾਂ ਜੋ ਇੱਕ ਘਰ ਵਿੱਚ ਇਕੱਠੇ ਤਾਂ ਰਹਿੰਦੇ ਹਾਂ। ਪ੍ਰਨੀਤ ਬੋਲੀ, ਮੈਂ ਸਮਝੀ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਉਸ ਨੂੰ ਕਿਹਾ ਕਿ ਮੈਂ ਬਸੰਤ ਤੋਂ ਖੁਸ਼ ਨਹੀਂ ਹਾਂ। ਉਹ ਮੇਰੇ ਨਾਲ ਕਿਉਂ ਰਹਿ ਰਹੀ ਹੈ, ਮੈਨੂੰ ਪਤਾ ਨਹੀਂ। ਸ਼ਾਇਦ ਉਸ ਦੀ ਕੋਈ ਮਜਬੂਰੀ ਹੋਵੇ, ਮੈਂ ਕਦੇ ਉਸ ਨੂੰ ਪੁੱਛਿਆ ਨਹੀਂ। ਉਹ ਮਾਂ ਜੀ ਕੋਲ ਰਹਿੰਦੀ ਹੈ ਤੇ ਮੈਂ ਆਪਣੇ ਕਮਰੇ ਵਿੱਚ। ਮੈਂ ਵਿਆਹ ਤੋਂ ਬਾਅਦ ਪਹਿਲਾਂ ਵੀ ਉਸ ਨੂੰ ਸਾਰਾ ਤੁਹਾਡੇ ਬਾਰੇ ਦੱਸ ਦਿੱਤਾ ਸੀ। ਮੇਰੀਆਂ ਗੱਲਾਂ ਸੁਣ ਪ੍ਰਨੀਤ ਇੱਕ ਵਾਰ ਫਿਰ ਆਪਣੀ ਜਗ੍ਹਾ ਤੇ ਖੜ੍ਹੀ ਹੋਈ ਤੇ ਬੋਲੀ, ਮੈਂ ਬਸੰਤ ਨੂੰ ਮਿਲਣਾ ਹੈ। ਮੈਂ ਉਸ ਵੱਲ ਦੇਖਦੇ ਹੋਏ ਕਿਹਾ, ਤੂੰ ਸੱਚ ਵਿੱਚ ਉਸ ਨੂੰ ਮਿਲਣਾ ਹੈ? ਪ੍ਰਨੀਤ ਨੇ ਅੱਖਾਂ ਪੂੰਝਦੇ ਕਿਹਾ, ਹਾਂ। ਕਿਉਂ, ਮੈਂ ਮਿਲ ਨਹੀਂ ਸਕਦੀ? ਪ੍ਰਨੀਤ ਨੂੰ ਮਿਲਣ ਦੀ ਖੁਸ਼ੀ ਵਿੱਚ ਮੈਂ ਬਸੰਤ ਨੂੰ ਪੂਰੀ ਤਰ੍ਹਾਂ ਭੁੱਲ ਗਿਆ ਸੀ। ਜਦੋਂ ਪ੍ਰਨੀਤ ਉਹਦੀ ਗੱਲ ਕਰਨ ਲੱਗੀ ਤਾਂ ਮੈਨੂੰ ਉਹਦੀ ਯਾਦ ਆਈ। ਮੈਂ ਕਿਹਾ, ਹਾਂ ਹਾਂ, ਕਿਉਂ ਨਹੀਂ ਮਿਲ ਸਕਦੀ, ਜ਼ਰੂਰ ਮਿਲੋ, ਪਰ ਉਹ ਹੈ ਕਿੱਥੇ ਮੈਨੂੰ ਨਹੀਂ ਪਤਾ। ਇੰਨਾ ਬੋਲ ਕੇ ਮੈਂ ਪ੍ਰਨੀਤ ਨਾਲ ਕਮਰੇ ਤੋਂ ਬਾਹਰ ਨੂੰ ਆ ਗਿਆ। ਇਹ ਕਹਾਣੀ ਬਹੁਤ ਹੀ ਭਾਵੁਕ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਦਾ ਅਗਲਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।